ਉਹ ਅੱਗੇ ਤੇ ਤੇਰੀ ਕਮਾ ਤੂੰ ਇੱਕ।
ਉਹ ਆਉਂਦਾ। ਉਹ ਕਿਵੇਂ ਆ ਗਿਆ ਵਿਆਹ ਤੋਂ?
ਹਾਂ ਚਾਚਾ, ਆ ਗਿਆ ਵਿਆਹ ਤੋਂ।
ਤੇ ਮੈਨੂੰ ਤਾਂ ਲੱਗਦਾ ਦਾਰੂ ਪੀ ਬੈਠਾ ਓਏ।
ਓਏ ਚਾਚਾ, ਰਾਤ ਪੀਤੀ ਸੀ ਯਾਰ।
ਪੁੱਤ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ।
ਉਹ ਰਾਤ ਪੀਤੀ ਸੀ, ਹੁਣ ਤਾਂ ਮੈਂ ਨਹਾ ਨੂੰ ਗਿਆ। ਲਿਆ ਪੱਠੇ, ਮੈਂ ਵੜਦਾ ਚਾਚਾ।
ਚੱਲ ਆ ਵੱਢ ਪੱਠੇ, ਮੈਂ ਪਰਾਂ ਨੱਕਾ ਕਰਿਆ ਵਾਂ ਯਾਰ।
ਲਿਆ ਮੈਂ ਵੜਦਾ ਪੱਠੇ।
ਆ ਤੂੰ ਵੱਢ ਵੱਢ ਵੱਢ। ਓਏ ਥੌਰੀ ਦੇ ਲਾਤਾ ਮੇਰੀ ਉਰੇ ਫੜਾ।
ਓ ਚਾਚਾ, ਲਾਤਾ ਹੈ ਤੇਰੀ।
ਇੰਨਾ ਨਹੀਂ ਪਤਾ ਲੱਗਦਾ ਡੱਕਿਆਂ ਨੂੰ
ਉਹ ਮੈਂ ਕਰਦਾ ਨੱਕਾ।
ਤੈਨੂੰ ਤੇ ਪਤਾ ਨੀ ਲੱਗਦਾ ਵੀ ਇਹ ਤਾਂ ਪਜਾਮਾ ਚਿੱਟਾ।
ਉਹ ਨਹੀਂ ਚਾਚਾ, ਤੂੰ ਤੂੰ ਪੱਠੇ ਵੱਢ, ਮੈਂ ਨੱਕਾ ਕਰਕੇ ਆਉਣਾ।
ਚੱਲ ਮੈਂ ਤੇਰੇ ਨਾਲ ਜਾਨਾ, ਚੱਲ ਆਪਾਂ ਕਰਕੇ ਆਉਣਾ ਨੱਕਾ। ਕਹੀ ਚੱਕ,
ਏ
ਜੇਸੀਬੀ ਲਿਆਵਾਂ ਕਿ ਚੱਕ ਲੇਗਾ?
ਅੱਖ ਲਊਂਗਾ ਚਾਚਾ, ਚੱਲ।
ਚੱਲ ਝੋਨੇ ਨੂੰ ਕਰਨਾ ਨੱਕਾ, ਵੱਡੇ ਨੂੰ ਇਕੱਤੀ ਨੂੰ ਕਰਨਾ, ਇਕੱਤੀ ਨੂੰ।
ਤੂੰ ਤੂੰ ਚਾਚਾ ਪੱਠੇ ਵੱਢ ਲੈਂਦਾ।
ਚੰਗਾ ਵੀ ਯਾਰ ਲਾਸਟ ਪਾਣੀਆਂ ਲਾ ਦਈਏ ਮਖਾ। ਐ ਕਰ, ਉਹ ਨੱਕਾ ਕੱਢ ਦੇ।
ਆ ਚਾਚਾ, ਨੱਕਾ ਕੱਢਣਾ ਲਾ ਦੀਆਂ
ਹਾਂ ਹਾਂ ਕਰ ਦੇ, ਚੱਪਲਾਂ ਲਾ ਲਾ। ਵਾਵਾ ਤੂੰ ਆ ਗਿਆ ਯਾਰ, ਮੈਂ ਤਾਂ ਸਰੀਰ ਜਾਂ ਮੇਰਾ ਢਿੱਲਾ ਹੀ ਸੀਗਾ।
ਚਾਚਾ, ਹੀ ਨੱਕਾ ਕੱਢਣਾ ਨਾ, ਕੱਢ ਦੇਣਾ, ਇੱਧਰ ਲਾ।
ਹਾਂ ਹਾਂ। ਓ ਸੌਰੀ ਦਾ
ਕਹਿੰਦਾ ਸਾਡੀ ਵੱਟ ਕਿਉਂ ਵੱਢੀ ਜਾਨਾ?
ਉਹ ਪੁੱਠੀ ਮਾਰ ਕੇ ਹੀ ਸਿੱਧੀ ਮਾਰੀ ਜਾਣਾ ਕੰਜਰਾ।
ਉਹ ਚਾਚਾ, ਸਿੱਧੀ ਆ ਹੈ,
ਆਹ ਓਏ ਆ ਨੱਕਾ ਕੱਢਣਾ। ਹਾਂ
ਆ ਕੱਢਣਾ।
ਜਾ ਯਾਰ, ਲਾਤਾ ਪਾਣੀ।
ਆ ਇਹਦਾ ਲਾਈ ਖੜਾ ਪਾਣੀ, ਇਹਨੂੰ ਲੈ ਜਾ ਫੜ ਫੁੜ ਕੇ।
ਪੱਕ ਗਿਆ ਝੋਨਾ, ਆ ਜਾ ਆ ਜਾ।
ਉਹ ਚਾਚਾ, ਕਈ ਕਈ ਹੋਊਗਾ ਨੱਕਾ।
ਹੋ ਗਿਆ ਨੱਕਾ, ਕੱਲ ਨੂੰ ਮਸ਼ੀਨ ਆਊਗੀ, ਝੋਨਾ ਵੱਢਣਾ ਆਪਾਂ। ਹਾਂ ਪੱਕ ਗਿਆ ਝੋਨਾ। ਪਤੰਦਰਾ ਉੱਤੋਂ ਦੀ ਕਰਤਾ ਪਾਣੀ। ਓ ਯਾਰ ਤੂੰ ਲਾ ਲੈ, ਮੈਂ ਮੋਟਰ ਕੱਲ ਨੂੰ ਛੱਡ ਲੂੰਗਾ ਯਾਰ।
ਯਾਰ ਕੋਈ ਨਹੀਂ, ਮੈਂ ਲਾਉਣਾ, ਮੈਨੂੰ ਤੁਹਾਡਾ ਪਤਾ ਹੀ, ਤੁਹਾਡਾ ਨਿੱਤ ਦਾ ਕੰਮ ਹੈ, ਕਿਹੜਾ ਕੋਈ ਅੱਜ ਦਾ। ਪੰਜਾਹ ਹੀ ਮੇਰਾ ਮੂੰਹ ਤੋੜ ਕੇ ਗਿਆ ਇਹਨੂੰ ਯਾਰ।
ਨਸ਼ਾ ਨੁਸ਼ਾ ਕਰ ਲੈਂਦਾ, ਦਾਰੂ ਪੀ ਲੈਂਦਾ। ਅੱਛਾ ਤੇਰੇ ਨੱਕੇ ਅੱਗੇ ਵੀ ਤੋੜ ਜਾਂਦਾ ਏ।
ਅੱਗੇ ਵੀ ਆ ਇੱਥੋਂ ਵੱਢ ਜਾਂਦਾ, ਵੱਢ ਕੇ ਤਾਂ ਕੀ ਕਰਕੇ।
ਮੈਂ ਵੀ ਕਿਹਾ ਵੀ ਝੋਨਾ ਐਤਕੀ ਮਾੜਾ ਕਾਹਤੋਂ ਆ ਭੈਣ ਦੀ, ਮੇਰਾ ਝੋਨਾ ਵੇਖ ਸਾਡਾ ਯਾਰ ਤੇ ਤੇਰਾ ਵੇਖ।
ਇਹਦਾ ਕੰਮ ਹੀ ਇਹ ਆ ਯਾਰ।
ਤੇ ਤੂੰ ਮੈਨੂੰ ਦੱਸਦਿਆ ਕਰ ਵੀ ਭਾਈ ਨੱਕਾ ਗਲਤ ਕੱਢ ਜਾਂਦਾ। ਉਹੋ ਜਿਹਾ ਤੂੰ ਆ, ਤੈਨੂੰ ਲੱਗਿਆ ਪਿਆ ਤੈਨੂੰ ਪਾਣੀ ਮਿਲ ਜਾਂਦਾ। ਆ ਤੇਰੇ ਮਨ 'ਚ ਵੀ ਚੋਰ ਆ ਬੱਲੀ।
ਨਿੱਤਰ ਮੈਂ ਕਿਹਨੂੰ ਦੱਸਾਂ ਯਾਰ, ਮੇਰਾ ਤਾਂ ਭੈਣ ਚੋਦਾ ਆਹ ਵੇਖ, ਆ ਪਾਣੀ ਮੇਰਾ ਤਾਂ ਟੁੱਟਿਆ ਪਿਆ, ਫੇਰ ਉੱਥੋਂ ਟੁੱਟਿਆ ਪਿਆ, ਫੇਰ ਨਿਕਲੀ ਜਾਂਦਾ, ਕੀ ਦੱਸ ਕਰ ਨੂੰ।
ਉਹ ਕੁੜੀ ਜਾਵੇ ਟੋਕ ਉਧਰ ਗਿਆ, ਤੂੰ ਇੱਧਰ ਵੀ ਕੁੜੀ ਜਾਵੇ ਟੋਕਾ ਕਰ ਗਿਆ ਤੇਰੀਆਂ। ਇਹ ਲੋਕਾਂ ਦੇ ਕੰਮਾਂ ਨੂੰ ਜੰਮਿਆ ਇਹ, ਇਹ ਗੰਦੀ ਲਾ ਦੇ ਲੋਕਾਂ ਦੇ ਕੰਮ ਨੂੰ ਜੰਮੀ ਆ ਮੈਂ ਇਹ।
ਤੂੰ ਹੀ ਵੱਢੀ ਵਟੋਂ ਹੀ ਵੱਢੀ ਜਾਂਦਾ।
ਹਾਂ
ਚੱਲ ਕੋਈ ਨਹੀਂ, ਚੱਲੀ ਜਾਂਦੇ ਹੋ।
ਬਸ ਆ ਜਾ।